ਪਰ ਮੈਂ ਕਹਿੰਦਾ ਸਾਈਕਲਿੰਗ ਸਟੇਟਸ ਕਰਾਮ, ਸਾਈਕਲਿੰਗ ਤਾਂ ਇੱਦਾਂ ਦੀ ਚੀਜ਼ ਹੈ ਜਿਹੜੀ ਤੁਹਾਡੀ ਸਭ ਤੋਂ ਸਸਤੀ ਐਕਸਰਸਾਈਜ਼ ਹੈ, ਸਭ ਤੋਂ ਸਸਤੀ ਐਕਸਰਸਾਈਜ਼ ਹੈ। ਤੁਸੀਂ ਸਾਈਕਲ ਜੇ ਮਹਿੰਗਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਸਕਦੇ ਹੋ, ਪਰ ਐਕਸਰਸਾਈਜ਼ ਸਭ ਤੋਂ ਸਸਤੀ ਹੈ। ਕੋਈ ਇਹਦਾ ਪੈਸਾ ਨਹੀਂ ਲੱਗਣਾ ਤੁਹਾਡਾ, ਕੋਈ ਪੈਟਰੋਲ ਨਹੀਂ ਲੱਗਣਾ। ਤੁਸੀਂ ਜਦੋਂ ਜਿਹੜੇ ਮਰਜ਼ੀ ਟਾਈਮ 'ਤੇ ਕਰ ਸਕਦੇ ਹੋ, ਜਿਹੜੀ ਮਰਜ਼ੀ ਰੋਡ 'ਤੇ ਕਰ ਸਕਦੇ ਹੋ। ਸਾਰਾ ਇੰਡੀਆ ਖੁੱਲ੍ਹਾ, ਸਾਰਾ ਵਰਲਡ ਖੁੱਲ੍ਹਾ।
ਇਹ ਸੀਰੀਜ਼ ਇੱਕ ਨਾ ਬਿਗਿਨਰਸ ਲਈ ਬਣਾਈ ਆ, ਜਿਹੜੀ 50 ਕਿਲੋਮੀਟਰ ਤੋਂ ਸ਼ੁਰੂ ਹੋ ਕੇ 200 ਤੱਕ ਜਾਊਗੀ। ਇੱਕ ਤਾਂ ਐਜ਼ ਪਰ ਆਪਣਾ ਐਨਵਾਇਰਮੈਂਟ ਇਹ ਡੇ ਟਾਈਮ ਖਤਮ ਹੋ ਜਾਏਗੀ ਤੇ ਸਾਡੇ ਲਈ ਸਭ ਤੋਂ ਪਹਿਲਾਂ ਸਾਈਕਲਿਸਟ ਦੀ ਸੇਫਟੀ ਆ, ਤੇ ਦੂਸਰੀ ਗੱਲ ਇਹ ਲੋਕ 50 ਕਿਲੋਮੀਟਰ ਦਾ ਟਾਰਗੇਟ ਬਹੁਤ ਜ਼ਿਆਦਾ ਨਹੀਂ ਹੈਗਾ, ਉੱਥੋਂ ਸਟਾਰਟ ਕਰਨਗੇ, ਹੌਲੀ ਹੌਲੀ ਆਪਣੇ ਆਪ ਨੂੰ ਅਪਗ੍ਰੇਡ ਕਰਦੇ ਰਹਿਣਗੇ।
अच्छी अपॉर्चुनिटी है स्पेशली Ludhiana के राइडर्स के लिए और आसपास के सिटीज़ या विलेजेस के लिए जो करना चाहते हैं इसको। इससे अच्छी अपॉर्चुनिटी बिल्कुल नहीं मिलेगी। प्राइस वाइज देखिए, डिस्टेंस देखिए, ग्रुप देखिए, फ़न भी, हेल्थ भी, मतलब दोनों चीज़ों के लिए ये one of the best ride to start with।
Hello, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਦੀ ਪੈਲਰਸ ਵੱਲੋਂ ਜਿਹੜਾ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਸੀਰੀਜ਼ ਸ਼ੁਰੂ ਕੀਤੀ ਜਾ ਰਹੀ ਹੈ, ਜੋ ਕਿ 50 ਕਿਲੋਮੀਟਰ, 100 ਕਿਲੋਮੀਟਰ, 150 ਕਿਲੋਮੀਟਰ ਔਰ 200 ਕਿਲੋਮੀਟਰ, ਔਰ ਇਸ ਨੂੰ ਬਹੁਤ ਸੋਹਣੀ ਥੀਮ ਦਿੱਤੀ ਗਈ ਹੈ, Endurance Series ਦਿੱਤੀ ਗਈ ਹੈ, ਇਸ ਨੂੰ ਨਾਮ ਦਿੱਤਾ ਗਿਆ। ਤੁਹਾਨੂੰ ਦੱਸਦਾ ਕਿ ਜਿਹੜੇ ਕਿ ਇਹ ਚਾਰੋਂ ਕੰਪਲੀਟ ਕਰ ਜਾਏਗਾ, ਉਸ ਨੂੰ ਗਲੋਰੀਅਸ ਨਾਮ ਦਾ ਇੱਕ ਟਾਈਟਲ ਦਿੱਤਾ ਜਾਏਗਾ। ਉਸ ਦੀ ਪ੍ਰੋਪਰ ਇੱਕ ਆਈਡੀ ਕ੍ਰੀਏਟ ਕੀਤੀ ਜਾਏਗੀ। ਜਿਸ ਪ੍ਰਕਾਰ ਦਾ ਵਿਕੀਪੀਡੀਆ ਦਾ ਅਸੀਂ ਆਈਡੀ ਦੇਖਦੇ ਹਾਂ, ਉਸ ਆਈਡੀ ਨਾਲ ਪੈਨ ਇੰਡੀਆ ਦੇ ਵਿੱਚ ਉਹ ਕਿੱਥੇ ਵੀ ਕੋਈ ਵੀ ਇਵੈਂਟ ਜਿਹੜਾ ਵਾ ਉਹ ਜੁਆਇਨ ਕਰ ਸਕਦਾ ਵਾ। ਸੋ ਸਾਡੇ ਨਾਲ ਵੱਡੀ ਗੱਲ ਕਰ ਜਾਣਾ, ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਹੈਗੇ ਨੇ ਇਸ ਸਮੇਂ ਔਰ ਡਾਕਟਰ ਢਿੰਗਰਾ ਜੀ, ਤੇ ਗੱਲ ਕਰਦੇ ਹਾਂ ਕਿਸ ਪ੍ਰਕਾਰ ਦੇ ਨਾਲ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਅਕਸਰ Ludhiana ਨੂੰ ਸਾਈਕਲ ਦਾ ਹੱਬ ਮੰਨਿਆ ਜਾਂਦਾ, ਕਿਹਾ ਜਾਂਦਾ ਕਿ ਇੱਕ ਦਿਨ ਦੇ ਵਿੱਚ ਤਕਰੀਬਨ 40,000 ਸਾਈਕਲ ਡੇਲੀ ਦਾ ਇੱਥੇ ਬਣਦਾ ਹੈਗਾ, ਲੇਕਿਨ ਉਹਨੇ ਖਪਤ ਜਿਹੜੀ ਹੈ ਲੁਧਿਆਣਾ ਵਾਸੀ ਜੋ ਉਹਨੇ ਇੰਟਰਸਟ ਜਿਹੜਾ ਵਾ ਇੱਥੇ ਦੇਖਿਆ ਨਹੀਂ ਜਾਂਦਾ। ਉਸ ਇੰਟਰਸਟ ਨੂੰ ਵਧਾਉਣ ਵਾਸਤੇ ਜਿਹੜੀ ਸੀਰੀਜ਼ ਸ਼ੁਰੂ ਕੀਤੀ ਗਈ ਹੈ। ਤੇ ਆਓ ਫਿਰ ਗੱਲ ਕਰਦੇ ਹਾਂ ਡਾਕਟਰ ਢਿੰਗਰਾ ਜੀ ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡਾਕਟਰ ਪਵਨ ਢਿੰਗਰਾ ਬੋਲ ਰਿਹਾ ਮੈਂ। ਨਮਸਕਾਰ, ਨਮਸਤੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ ਲਾਸਟ 6-7 ਸਾਲ ਤੋਂ ਸਾਈਕਲਿੰਗ ਕਰ ਰਿਹਾ, ਤਾਂ ਹੁਣ ਤੱਕ ਮੈਂ ਸਾਰੇ ਇੰਡੀਆ ਦੇ ਹਾਈਵੇਜ਼ ਦੇ ਉੱਪਰ 1 ਲੱਖ ਕਿਲੋਮੀਟਰ ਦੇ ਕਰੀਬ ਸਾਈਕਲ ਚਲਾ ਚੁੱਕਾ। ਔਰ ਰਾਊਂਡ ਡੇਲੀ ਦਾ ਕਹ ਲਓ, ਅਸੀਂ ਦਿਨ ਦੇ ਸਵੇਰੇ ਚੱਲਦਾ ਤੇ ਰਾਤ ਤੱਕ ਮੈਂ 300 350 ਕਿਲੋਮੀਟਰ ਕਰਕੇ ਅਸੀਂ ਰੁਕੀਦਾ। ਤੇ ਇਹ ਹੁਣ ਆਪਣੇ ਲੁਧਿਆਣੇ 'ਚ ਦੇਖੋ, ਸਾਈਕਲਿੰਗ ਇੰਨਾ ਹੱਬ ਹੈਗਾ। ਸਾਈਕਲਿੰਗ ਕਰਦੇ ਕਈ ਲੋਕ ਕਰਦੇ ਆ, ਕਈ ਕਈ ਝਾਕੇ ਕਰਕੇ ਨਹੀਂ ਕਰਦੇ ਕਿ ਸਾਈਕਲਿੰਗ 'ਤੇ ਆ ਗਏ, ਸਾਈਕਲ ਤਾਂ ਸਭ ਤੋਂ ਉਹ ਹੈਗਾ ਹੈ ਨਾ, ਗੱਡੀਆਂ 'ਚ ਘੁੰਮਣਾ ਚਾਹੀਦਾ ਹੈਗਾ, ਉਹਦੇ 'ਚ ਆਪਣਾ ਸਟੇਟਸ ਖਰਾਬ ਹੁੰਦਾ। ਪਰ ਮੈਂ ਕਹਿੰਦਾ ਸਾਈਕਲਿੰਗ ਸਟੇਟਸ ਖਰਾਬ, ਸਾਈਕਲਿੰਗ ਤਾਂ ਇੱਦਾਂ ਦੀ ਚੀਜ਼ ਹੈ ਜਿਹੜੀ ਤੁਹਾਡੀ ਸਭ ਤੋਂ ਸਸਤੀ ਐਕਸਰਸਾਈਜ਼ ਹੈ, ਸਭ ਤੋਂ ਸਸਤੀ ਐਕਸਰਸਾਈਜ਼ ਹੈ। ਤੁਸੀਂ ਸਾਈਕਲ ਜੇ ਮਹਿੰਗਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਸਕਦੇ ਹੋ, ਪਰ ਐਕਸਰਸਾਈਜ਼ ਸਭ ਤੋਂ ਸਸਤੀ ਹੈ। ਕੋਈ ਇਹਦਾ ਪੈਸਾ ਨਹੀਂ ਲੱਗਣਾ ਤੁਹਾਡਾ, ਕੋਈ ਪੈਟਰੋਲ ਨਹੀਂ ਲੱਗਣਾ। ਤੁਸੀਂ ਜਦੋਂ ਜਿਹੜੇ ਮਰਜ਼ੀ ਟਾਈਮ 'ਤੇ ਕਰ ਸਕਦੇ ਹੋ, ਜਿਹੜੀ ਮਰਜ਼ੀ ਰੋਡ 'ਤੇ ਕਰ ਸਕਦੇ ਹੋ। ਸਾਰਾ ਇੰਡੀਆ ਖੁੱਲ੍ਹਾ, ਸਾਰਾ ਵਰਲਡ ਖੁੱਲ੍ਹਾ। ਜਿਹੜੇ ਟਾਈਮ ਮਰਜ਼ੀ ਟਾਈਮ ਕਰ ਸਕਦੇ ਹੋ, ਰਾਤੀ ਕਰੋ, ਸਵੇਰੇ ਕਰੋ, ਕੋਈ ਰੋਕਣ ਵਾਲਾ ਨਹੀਂ ਤੁਹਾਨੂੰ। ਹੁਣ ਅੱਜ ਲੋਕ ਕਰਦੇ ਆ, ਕਈ ਸਾਈਕਲਿੰਗ ਕਰਦੇ ਆ ਕਿ ਡੇਲੀ 10-15 ਕਿਲੋਮੀਟਰ ਕਰਦੇ ਆ, ਪਰ ਹੁਣ ਟਾਰਗੇਟਸ ਕੋਈ ਨਹੀਂ, ਅੱਗੇ ਕੀ ਕਰਨਾ, ਕੀ ਕਰਨਾ, ਕੋਈ ਪਤਾ ਨਹੀਂ ਹੈ, ਅੱਗੇ ਵਧ ਨਹੀਂ ਪਾਉਂਦੇ। ਉਹ 10-15 ਕਿਲੋਮੀਟਰ ਕੁਝ ਹੈਲਥ 'ਤੇ ਫਰਕ ਪੈਂਦਾ ਨਹੀਂ ਜ਼ਿਆਦਾ। ਜੇ ਤੁਸੀਂ ਡੇਲੀ ਘੱਟ ਘੱਟ 2 ਘੰਟੇ ਐਕਸਰਸਾਈਜ਼ ਕਰੋਗੇ ਆਪਣੀ ਬੋਡੀ ਵਾਸਤੇ ਤਾਂ ਫਾਇਦਾ ਹੋਏਗਾ, ਨਹੀਂ ਤਾਂ ਅਦਰਵਾਈਜ਼ 10-15 ਕਿਲੋਮੀਟਰ ਚਲਾ ਕੇ ਫਾਇਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਜਿਹੜੇ ਡੇਲੀ 10, 15, 20 ਕਿਲੋਮੀਟਰ ਚਲਾਉਂਦੇ ਆ, ਉਹਨੂੰ ਅੱਗੇ ਕੀ ਵਧਣ ਵਾਸਤੇ ਕਿ ਅੱਗੇ ਕੋਈ ਤੁਸੀਂ ਟਾਰਗੇਟਸ ਲਓ, ਅੱਗੇ ਹੋਰ ਵਧੋ, ਘੱਟ ਘੱਟ 50 ਕਿਲੋਮੀਟਰ ਡੇਲੀ ਕਰਨਾ ਸ਼ੁਰੂ ਕਰੋ, ਫਿਰ ਤਾਂ ਕਿ ਤੁਹਾਡੀ ਬੋਡੀ 'ਤੇ ਵਧੀਆ ਇੰਪੈਕਟ ਪਵੇ, ਚੰਗਾ ਇੰਪੈਕਟ ਪਵੇ। ਉਹਦੇ ਵਿੱਚ ਚੱਕਰ 'ਚ ਆਪਾਂ ਇੱਕ ਉਪਰਾਲਾ ਸ਼ੁਰੂ ਕੀਤਾ ਹੈ, ਸੀਰੀਜ਼, ਇੰਡੋਰੈਂਸ ਸੀਰੀਜ਼ ਜਿਹਨੂੰ ਕਹਿੰਦੇ ਆਪਾਂ, ਕਿ ਆਪਣਾ ਸਟੈਮਿਨਾ ਵਧਾਉਣ ਵਾਸਤੇ ਇੰਡੋਰੈਂਸ ਸੀਰੀਜ਼ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ 'ਚ ਆਪਾਂ ਪੈਡਲ ਕਲੱਬ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਇੱਕ ਸਾਲ 'ਚ ਆਪਾਂ ਨੂੰ ਰਾਈਡਰਸ ਨੂੰ ਟਾਰਗੇਟ ਦੇਣਾ ਕਿ ਚਾਰ ਰਾਈਡਾਂ ਕੰਪਲੀਟ ਕਰਨੀ ਇੱਕ ਸਾਲ ਦੇ ਅੰਦਰ, 50 ਕਿਲੋਮੀਟਰ ਦੀ, 100 ਕਿਲੋਮੀਟਰ ਦੀ, 150 ਕਿਲੋਮੀਟਰ ਦੀ ਤੇ 200 ਕਿਲੋਮੀਟਰ ਦੀ। ਇਹ ਚਾਰ ਸਾਈਕਲਿੰਗ ਰਾਈਡਸ ਪੂਰੀ ਕਰਨੀ, ਇਵੈਂਟਸ ਪੂਰੇ ਕਰਨੇ ਆ ਤੇ ਉਹਨੂੰ ਅਲੱਗ ਮੈਡਲ ਦਿੱਤਾ ਜਾਏਗਾ ਸੀਰੀਜ਼ ਦਾ। ਜਿਹੜੇ ਸਿੰਗਲ ਸਿੰਗਲ ਰਾਈਡ ਦਾ ਵੀ ਮੈਡਲ ਮਿਲੇਗਾ, ਪਰ ਜਿਹੜਾ 50 ਕਿਲੋਮੀਟਰ ਕਰ ਲੇਗਾ, ਉਹਨੂੰ ਅੱਗੇ ਮੌਕਾ ਮਿਲੇਗਾ ਕਿ ਮੈਂ 100 ਕਿਲੋਮੀਟਰ ਤਿਆਰੀ ਕਰਾਂਗੇ। ਤੇ 100 ਤੋਂ ਕਰਕੇ ਫਿਰ ਜਿਹੜਾ 100 ਕਰ ਲੇਗਾ, 150 ਦੀ ਅੱਗੇ ਵਧੇਗਾ, 150 ਕਰੇਗਾ, 200 ਕਰੇਗਾ। ਜਦੋਂ ਤੁਸੀਂ 100 ਕਿਲੋਮੀਟਰ ਕਰ ਲਈ ਇੱਕ ਵਾਰੀ, ਫਿਰ ਤੁਹਾਨੂੰ ਕੋਈ ਸਾਰਾ ਜਿਹੜਾ ਲੱਗਣਾ ਕਿ ਦੁਨੀਆ ਬਹੁਤ ਛੋਟੀ ਹੈ, ਮੈਂ ਤਾਂ ਇੱਥੇ ਵੀ ਜਾ ਸਕਦਾ, ਮੈਂ ਅੰਮ੍ਰਿਤਸਰ ਵੀ ਜਾ ਸਕਦਾ, ਮੈਂ ਚੰਡੀਗੜ੍ਹ ਵੀ ਜਾ ਸਕਦਾ, ਮੈਂ ਸ਼ਿਮਲਾ ਵੀ ਜਾ ਸਕਦਾ ਸਾਈਕਲ ਤੇ। ਫਿਰ ਲੋਕ ਆਟੋਮੈਟਿਕ ਮੋਟੀਵੇਟ ਹੋਣਗੇ ਤੇ ਸਾਈਕਲਿੰਗ ਵਾਲੇ ਪਾਸੇ ਜ਼ਿਆਦਾ ਜਾਣਗੇ ਔਰ ਆਪਣੇ ਆਪ ਨੂੰ ਜਿਹੜੇ ਸਾਈਕਲਿੰਗ ਨਾਲ ਆਪਣੇ ਆਪ ਨੂੰ ਫਿਟ ਕਰਨਗੇ, ਫਿਜ਼ੀਕਲੀ ਫਿਟ ਕਰਨਗੇ, ਮੈਂਟਲੀ ਫਿਟ ਕਰਨਗੇ, ਸੋਸ਼ਲੀ ਫਿਟ ਕਰਨਗੇ, ਸਪਿਰਚੁਅਲੀ ਫਿਟ ਕਰਨਗੇ। ਸਾਈਕਲਿੰਗ ਇੱਕ ਤਰ੍ਹਾਂ ਦੀ ਮੈਡੀਟੇਸ਼ਨ ਹੈ। ਜਿਹੜਾ ਸਾਈਕਲ ਤੇ ਪੈ ਗਿਆ ਇੱਕ ਵਾਰੀ, ਜਿਹੜਾ ਜਨੂਨ ਪੈ ਗਿਆ ਸਾਈਕਲਿੰਗ ਦਾ, ਫਿਰ ਇਹ ਪਿੱਛੇ ਨਹੀਂ ਹਟਦੇ ਬੰਦੇ। ਜੇ ਇੱਕ ਵਾਰ ਜਨੂਨ ਪੈ ਗਿਆ ਇੱਕ ਵਾਰੀ ਕਿ ਮੈਂ ਚਲਾਉਣਾ ਹੀ ਚਲਾਉਣਾ, ਫਿਰ ਬੰਦਾ ਕਹਿੰਦਾ ਮੈਂ ਅੱਜ ਪ੍ਰੋਗਰਾਮ ਬਣਾ ਲਿਆ ਜੀ, ਚਿੰਤਪੁਰਨੀ ਜਾਣਾ ਜੀ ਸਾਈਕਲ ਤੇ, ਹੈ ਨਾ। ਦੂਜੇ ਦਿਨ ਕਹਿੰਦਾ ਮੈਂ ਅੰਮ੍ਰਿਤਸਰ ਜਾਣਾ ਜੀ ਮੱਥਾ ਟੇਕਣ, ਹੈ ਨਾ। ਉਹ ਸਾਈਕਲ ਮੱਥਾ, ਫਿਰ ਇਹ ਜਨੂਨ ਪੈ ਜਾਂਦਾ ਹੌਲੀ ਹੌਲੀ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੋਟੀਵੇਟ ਕਰ ਰਿਹਾ, ਸਾਰਿਆਂ ਨੂੰ ਅਪੀਲ ਕਰ ਰਿਹਾ ਕਿ ਇਹ ਸੀਰੀਜ਼ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਹੌਲੀ ਹੌਲੀ ਤੁਹਾਡਾ ਆਪਣੇ ਆਪ ਹੀ ਸਟੈਮਿਨਾ ਵਧੇਗਾ, ਤੁਸੀਂ ਆਪਣੇ ਆਪ ਹੀ ਅੱਗੇ ਮੋਟੀਵੇਟ ਹੋਗੇ, ਅੱਗੇ ਹੋਰ ਟਾਰਗੇਟਸ ਅਚੀਵ ਕਰੋਗੇ।
ਸੋ ਜਸਪ੍ਰੀਤ, ਬਹੁਤ ਵਧੀਆ ਉਪਰਾਲਾ ਹੈਗਾ ਵਾ ਹੈਲਥ ਪੱਖੋਂ ਵੀ ਔਰ ਕਿਸ ਪ੍ਰਕਾਰ ਦੇ ਨਾਲ ਲੁਧਿਆਣਾ ਵਾਸੀ ਤੇ ਸਾਈਕਲ ਦਾ ਹੱਬ ਮੰਨਿਆ ਜਾਂਦਾ ਲੁਧਿਆਣਾ ਸ਼ਹਿਰ ਨੂੰ, ਲੇਕਿਨ ਕਿਤੇ ਨਾ ਕਿਤੇ ਐਕਸਾਈਟਮੈਂਟ ਜਿਹੜੀ ਉਹ ਲੁਧਿਆਣਾ ਵਿੱਚ ਇੰਨੀ ਦੇਖਣ ਨੂੰ ਨਹੀਂ ਮਿਲਦੀ। ਕਿਸ ਪ੍ਰਕਾਰ ਦਾ ਮਾਈਂਡ ਇਸ ਆਈਡੀਆ ਕ੍ਰੀਏਟ ਹੋਇਆ ਕਿ ਇਸ ਤਰ੍ਹਾਂ ਲੁਧਿਆਣਾ ਪੀਪਲ ਨੂੰ ਜੋੜਿਆ ਜਾਂਦਾ ਔਰ ਹੈਲਥ ਪੱਖੋਂ ਵੀ ਆਪਾਂ ਇਹਨਾਂ ਨੂੰ ਸਟਰੋਂਗ ਬਣਾ ਸਕਦੇ ਹਾਂ?
ਸਰ, ਮੈਂ ਆਪਣੀ ਖੁਦ ਦੀ ਹੈਲਥ ਇੰਪਰੂਵ ਕੀਤੀ ਹੈ ਇਹਦੇ ਨਾਲ, ਸਾਈਕਲਿੰਗ ਦੇ ਨਾਲ। ਤੇ ਫਿਰ ਮੈਂ ਹੌਲੀ ਹੌਲੀ ਕਲੱਬਸ ਜੁਆਇਨ ਕੀਤੇ ਤੇ ਇੱਕ ਔਡੈਕਸ ਪਰਸ਼ੀਅਨ ਕਲੱਬ ਆ ਜੋ ਫਰਾਂਸ ਬੇਸਡ ਆ, ਉਹਨਾਂ ਦੀ ਮਿਨੀਮਮ ਰਾਈਡ 200 ਤੋਂ ਸ਼ੁਰੂ ਹੁੰਦੀ ਆ। ਪਰ ਜਦੋਂ ਫਸਟ ਟਾਈਮ ਮੈਂ 200 ਕਰਨੀ ਸੀ ਤਾਂ ਮੈਂ ਬਹੁਤ ਡਰ ਰਿਹਾ ਸੀਗਾ ਤੇ ਵੀ 200 ਹੋਊਗੀ ਕਿ ਨਹੀਂ ਹੋਊਗੀ। ਤੇ ਇਸ ਲਈ ਇਹ ਸੀਰੀਜ਼ ਇੱਕ ਨਾ ਬਿਗਿਨਰਸ ਲਈ ਬਣਾਈ ਆ, ਜਿਹੜੀ 50 ਕਿਲੋਮੀਟਰ ਤੋਂ ਸ਼ੁਰੂ ਹੋ ਕੇ 200 ਤੱਕ ਜਾਊਗੀ। ਇੱਕ ਤਾਂ ਐਜ਼ ਪਰ ਆਪਣਾ ਐਨਵਾਇਰਮੈਂਟ ਇਹ ਡੇ ਟਾਈਮ ਖਤਮ ਹੋ ਜਾਏਗੀ ਤੇ ਸਾਡੇ ਲਈ ਸਭ ਤੋਂ ਪਹਿਲਾਂ ਸਾਈਕਲਿਸਟ ਦੀ ਸੇਫਟੀ ਆ। ਤੇ ਦੂਸਰੀ ਗੱਲ ਇਹ ਲੋਕ 50 ਕਿਲੋਮੀਟਰ ਦਾ ਟਾਰਗੇਟ ਬਹੁਤ ਜ਼ਿਆਦਾ ਨਹੀਂ ਹੈਗਾ, ਉੱਥੋਂ ਸਟਾਰਟ ਕਰਨਗੇ, ਹੌਲੀ ਹੌਲੀ ਆਪਣੇ ਆਪ ਨੂੰ ਅਪਗ੍ਰੇਡ ਕਰਦੇ ਰਹਿਣਗੇ। ਤਾਂ ਸਾਡੀ ਤਾਂ ਇਹੀ ਕੋਸ਼ਿਸ਼ ਆ ਵੀ ਸਾਨੂੰ ਫਾਇਦਾ ਮਿਲਿਆ ਤੇ ਅਸੀਂ ਸਾਈਕਲਿੰਗ ਪ੍ਰਮੋਟ ਕਰਕੇ ਲੋਕਾਂ ਨੂੰ ਵੀ ਇੱਕ ਹੈਲਦੀ ਲਾਈਫ ਸਟਾਈਲ ਜੀਣ ਦਾ ਉਹਨਾਂ ਨੂੰ ਮੋਟੀਵੇਸ਼ਨ ਦਈਏ।
ਬਿਲਕੁਲ। ਮੇਘਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਪ੍ਰਕਾਰ ਦੇ ਨਾਲ ਫੀਮੇਲਸ ਇਸ ਨਾਲ ਜੁੜਨਗੀਆਂ?
ਫੀਮੇਲ ਇੱਕ ਵੀ ਸੀਰੀਜ਼ 50 ਤੋਂ ਸਟਾਰਟ ਹੋਈ ਹੈ ਔਰ 200 ਤੱਕ ਹੈ। ਬਹੁਤ ਫੀਮੇਲ ਵੀ ਇੰਡਿਓਰੈਂਸ ਤੋਂ ਭੱਜਦੀਆਂ, ਪਰ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਮੌਕਾ ਮਿਲਿਆ ਇੱਕ ਫੀਮੇਲਸ ਨੂੰ ਔਰ ਇੱਕ ਇਹਦਾ ਮੇਨ ਬੈਨੀਫਿਟ ਇਹ ਕਿ ਇਹ ਡੇ ਟਾਈਮ ਖਤਮ ਹੋ ਜਾਏਗੀ। ਆਪਾਂ ਨੂੰ ਇਹਦੇ ਵਾਸਤੇ ਕੋਈ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਕੋਈ ਵੀ ਆਪਾਂ ਨੂੰ ਐਕਸਟਰਾ ਟਾਈਮ ਸਪੈਂਡ ਕਰਨ ਦੀ ਵੀ ਲੋੜ ਨਹੀਂ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
सी, एंड्योरेंस राइड मैं भी इसमें पार्टिसिपेट कर रही हूँ, तो ये अच्छी अपॉर्चुनिटी है स्पेशली Ludhiana के राइडर्स के लिए और आसपास के सिटीज़ या विलेजेस के लिए जो करना चाहते हैं इसको, इससे अच्छी अपॉर्चुनिटी बिल्कुल नहीं मिलेगी। प्राइस वाइज देखिए, डिस्टेंस देखिए, ग्रुप देखिए, फ़न भी, हेल्थ भी, मतलब दोनों चीज़ों के लिए ये one of the best ride to start with।
ਅਰੇ ਵਾਹ! ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਰ?
ਮੈਂ ਸਭ ਨੂੰ ਅਪੀਲ ਕਰੂੰਗਾ ਕਿ ਤੁਸੀਂ ਜੁਆਇਨ ਕਰੋ ਇੱਥੇ ਤੇ ਸਾਡੀ ਵੈਬਸਾਈਟ ਤੇ www.thepaddlers.com ਤੇ ਜਾ ਕੇ ਤੁਸੀਂ ਆਪਣਾ ਸਾਈਨ ਅਪ ਕਰ ਸਕਦੇ ਹੋ, ਇਵੈਂਟ ਰਜਿਸਟਰ ਕਰ ਸਕਦੇ ਹੋ ਔਰ ਸਾਰੇ ਆਓ, ਇੱਕ ਖੁਸ਼ ਔਰ ਇੱਕ ਹੈਲਦੀ ਲਾਈਫ ਜੀਏ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ।